ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਮਲਾਈ ਕੋਫਤਾ, ਜੋ ਬਹੁਤ ਹੀ ਜ਼ਿਆਦਾ ਟੇਸਟੀ ਤੇ ਰੂਹ ਵਰਗਾ, ਤੁਹਾਡੇ ਮੂੰਹ ਵਿੱਚ ਜਾਂਦਿਆਂ ਹੀ ਘੁਲ ਜਾਣ ਵਾਲੀ ਰੈਸਿਪੀ ਬਣ ਕੇ ਤਿਆਰ ਹੋਈ ਹੈ। ਮਲਾਈ ਕੋਫਤੇ ਨੂੰ ਆਪਾਂ 3 ਸਟੈਪ ਦੇ ਵਿੱਚ ਡਿਵਾਈਡ ਕਰਾਂਗੇ, ਜੋ ਬਹੁਤ ਹੀ ਆਸਾਨ ਟਿਪਸ ਹੈਗੇ ਆ। ਫਸਟ ਸਟੈਪ ਦੇ ਵਿੱਚ ਕੜਾਈ ਦੇ ਵਿੱਚ ਆਪਾਂ ਇੱਕ ਵੱਡਾ ਚਮਚ ਸਰਸੋਂ ਦਾ ਤੇਲ ਲਵਾਂਗੇ। ਇਸ ਦੇ ਨਾਲ ਹੀ ਥੋੜਾ ਜਿਹਾ ਮੱਖਣ ਐਡ ਕਰ ਦਿਓ। ਤੇਲ ਪਾਉਣ ਦੇ ਨਾਲ ਜਿਹੜਾ ਮੱਖਣ ਹੈ, ਉਹ ਬਿਲਕੁਲ ਜਲਦਾ ਨਹੀਂ ਹੈਗਾ। ਇਸ ਨੂੰ ਚਾਹੇ ਤੁਸੀਂ ਤੇਲ ਵੀ ਐਡ ਕਰ ਸਕਦੇ ਹੋ, ਚਾਹੇ ਤੁਸੀਂ ਇਸ ਨੂੰ ਕੱਲਾ ਮੱਖਣ ਵੀ ਐਡ ਕਰ ਸਕਦੇ ਹੋ। ਹੁਣ ਆਇਲ ਗਰਮ ਹੋ ਜਾਵੇ, ਇਸ ਦੇ ਵਿੱਚ ਇੱਕ ਵੱਡਾ ਚਮਚ ਸਾਬੁਤ ਜੀਰਾ ਪਾਵਾਂਗੇ। ਸਾਬੁਤ ਜੀਰੇ ਨੂੰ ਭੁੰਨ ਲੈਣਾ ਹੈ ਬਹੁਤ ਵਧੀਆ। ਇਸ ਦੇ ਵਿੱਚ ਕੁਝ ਖੜੇ ਮਸਾਲੇ ਪਾਵਾਂਗੇ, ਦੋ ਹਰੀਆਂ ਇਲਾਚੀਆਂ, ਦੋ ਲੌਂਗ, ਦੋ ਦਾਲਚੀਨੀ ਦੇ ਟੁਕੜੇ ਛੋਟੇ-ਛੋਟੇ, ਤੇ ਮਿਕਸ ਕਰ ਲਵਾਂਗੇ। ਦੋ ਵੱਡੇ ਸਾਈਜ਼ ਦੇ ਪਿਆਜ਼ ਨੂੰ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕਰਕੇ ਐਡ ਕਰ ਦਵਾਂਗੇ। ਪਿਆਜ਼ ਨੂੰ ਹਲਕਾ ਜਿਹਾ ਫਰਾਈ ਕਰ ਲੈਣਾ ਹੈ। ਇਸ ਦੇ ਨਾਲ ਹੀ ਹੁਣ ਲੰਬੇ ਲੰਬੇ ਸਲਾਈਸ ਦੇ ਵਿੱਚ 1 ਇੰਚ ਅਦਰਕ ਦਾ ਟੁਕੜਾ ਅਸੀਂ ਐਡ ਕਰ ਦਵਾਂਗੇ। ਇਸ ਦੇ ਨਾਲ ਹੀ ਦੋ ਹਰੀਆਂ ਮਿਰਚਾਂ ਤੇ ਕੁਝ ਲਸਣ ਦੀਆਂ ਕਲੀਆਂ ਐਡ ਕਰ ਦਵਾਂਗੇ। 2 ਤੋਂ 3 ਮਿੰਟ ਵਾਸਤੇ ਇਸ ਨੂੰ ਬਹੁਤ ਵਧੀਆ ਭੁੰਨਣਾ ਹੈ। ਹੁਣ ਇਸ ਦੇ ਵਿੱਚ 1 ਕੱਪ ਅਸੀਂ ਕਾਜੂ ਪਾਣੇ ਆ। ਕਾਜੂ ਅਸੀਂ ਖੁੱਲੀ ਕੁਆਂਟੀਟੀ ਦੇ ਵਿੱਚ ਪਾਵਾਂਗੇ, ਤਦੇ ਹੀ ਗ੍ਰੇਵੀ ਜਿਹੜੀ ਆ ਬਹੁਤ ਰਿਚ ਬਣ ਕੇ ਤਿਆਰ ਹੋਏਗੀ। ਹੁਣ ਇਸ ਦੇ ਵਿੱਚ ਅੱਧਾ ਕੱਪ ਅਸੀਂ ਖਰਬੂਜੇ ਦੇ ਬੀਜ ਐਡ ਕਰਾਂਗੇ। ਮਿਕਸ ਕਰ ਲਵਾਂਗੇ ਬਹੁਤ ਵਧੀਆ। 1 ਮਿੰਟ ਅਸੀਂ ਫਰਾਈ ਕਰਾਂਗੇ ਸਾਰੀਆਂ ਚੀਜ਼ਾਂ ਨੂੰ। ਹੁਣ ਇਸ ਦੇ ਨਾਲ ਹੀ 1 ਕੱਪ ਅਸੀਂ ਪਾਣੀ ਦਾ ਐਡ ਕਰ ਦਵਾਂਗੇ ਤੇ ਅੱਧਾ ਚਮਚ ਅਸੀਂ ਨਮਕ ਦਾ ਐਡ ਕਰ ਦਵਾਂਗੇ। ਮਿਲਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੌਫਟ ਹੋਣ ਤੱਕ ਪਕਾਵਾਂਗੇ। ਚਾਹੇ ਤਾਂ ਤੁਸੀਂ ਸਿਮ ਗੈਸ ਤੇ ਢੱਕਣ ਦੇ ਕੇ ਇਸ ਨੂੰ 15-20 ਮਿੰਟ ਇਸ ਤਰ੍ਹਾਂ ਹੀ ਰਹਿਣ ਦਿਓ। ਪਹਿਲਾਂ ਇਸ ਨੂੰ ਮੈਂ ਹਾਈ ਫਲੇਮ ਤੇ ਪਕਾਵਾਂਗੀ, ਫਿਰ ਗੈਸ ਨੂੰ ਆਪਾਂ ਸਿਮ ਕਰ ਦਵਾਂਗੇ ਤੇ ਇਸ ਦੇ ਉੱਪਰ ਢੱਕਣ ਲਗਾ ਦਵਾਂਗੇ। ਇਸ ਨਾਲ 7 ਤੋਂ 8 ਮਿੰਟ ਦੇ ਵਿੱਚ ਵਿੱਚ ਪਿਆਜ਼ ਜਿਹੜੇ ਆ ਸੌਫਟ ਹੋ ਜਾਣਗੇ। ਪਿਆਜ਼ ਦੇਖੋ, ਬਹੁਤ ਵਧੀਆ 7-8 ਮਿੰਟ ਦੇ ਵਿੱਚ ਵਿੱਚ ਹੀ ਸੌਫਟ ਹੋ ਚੁੱਕੇ ਨੇ ਤੇ ਪਾਣੀ ਵੀ ਸੁੱਕ ਗਿਆ ਹੋਇਆ ਹੈ। ਹੁਣ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਵਾਂਗੇ।
ਹੁਣ ਸੈਕਿੰਡ ਸਟੈਪ ਦੇ ਵਿੱਚ ਆਲੂ ਨੂੰ ਬੋਇਲ ਕਰਕੇ 2 ਘੰਟੇ ਵਾਸਤੇ ਠੰਡਾ ਹੋਣ ਲਈ ਰੱਖ ਦਿਓ। ਆਲੂ ਜੇ ਠੰਡੇ ਹੋਣਗੇ ਤੇ ਤੁਹਾਡੇ ਜਿਹੜੇ ਕੋਫਤੇ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਗਰਮ ਆਲੂ ਦੇ ਵਿੱਚ ਮੋਇਸਚਰਾਈਜ਼ਰ ਜਿਹੜਾ ਉਹ ਛੱਡਣਾ ਸ਼ੁਰੂ ਕਰ ਦਿੰਦਾ ਹੈ, ਇਸ ਲਈ ਸਾਡੇ ਕੋਫਤੇ ਜਿਹੜੇ ਉਹ ਕਈ ਵਾਰ ਫਟ ਜਾਂਦੇ ਨੇ। ਇਸੇ ਲਈ ਆਲੂ ਨੂੰ ਠੰਡਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਆਲੂ ਨੂੰ ਆਪਾਂ ਮੈਸ਼ ਕਰ ਲੈਣਾ ਹੈ। ਸਾਰੇ ਆਲੂਆਂ ਨੂੰ ਅਸੀਂ ਮੈਸ਼ ਕਰ ਲਿਆ ਹੋਇਆ ਹੈ। ਅਸੀਂ ਹੁਣ 200 ਗ੍ਰਾਮ ਪਨੀਰ ਲਿਆ ਹੈ ਫਰੈਸ਼। ਪਨੀਰ ਨੂੰ ਹੁਣ ਆਪਾਂ ਆਲੂ ਦੇ ਵਿੱਚ ਗ੍ਰੇਟ ਕਰ ਲਵਾਂਗੇ। ਪਨੀਰ ਨੂੰ ਆਪਾਂ ਗ੍ਰੇਟ ਕਰ ਲਿਆ ਹੋਇਆ ਹੈ। ਇਸ ਦੇ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ। ਹੁਣ ਇਸ ਦੇ ਵਿੱਚ 1 ਚਮਚ ਜੀਰਾ ਪਾਊਡਰ ਪਾਵਾਂਗੇ, 1 ਚਮਚ ਗਰਮ ਮਸਾਲਾ ਪਾਊਡਰ ਪਾਵਾਂਗੇ, 1 ਚਮਚ ਅਸੀਂ ਲਾਲ ਮਿਰਚ ਪਾਊਡਰ ਪਾਵਾਂਗੇ, 1 ਚਮਚ ਅਸੀਂ ਕਾਲੀ ਮਿਰਚ ਪਾਊਡਰ ਪਾਵਾਂਗੇ ਤੇ ਅੱਧਾ ਕੁ ਚਮਚ ਅਸੀਂ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ ਤੇ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਅਸੀਂ ਇਸ ਦੇ ਵਿੱਚ 2 ਚਮਚ ਮੈਦਾ ਐਡ ਕਰਾਂਗੇ। ਫਿਰ ਤੋਂ ਆਪਾਂ ਇੱਕ ਵਾਰੀ ਮਿਕਸ ਕਰ ਲੈਣਾ ਹੈ। ਹੁਣ ਅਸੀਂ ਜਿਵੇਂ ਇੱਕ ਪੇੜਾ ਤਿਆਰ ਕਰਦੇ ਹਾਂ, ਬਿਲਕੁਲ ਓਨਾ ਕੁ ਪੋਰਸ਼ਨ ਲਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਦਬਾ ਲਵਾਂਗੇ, ਤਾਂ ਜੋ ਜਦੋਂ ਅਸੀਂ ਕੋਫਤਾ ਬਣਾਵਾਂਗੇ ਤੇ ਬਿਲਕੁਲ ਵੀ ਖੁੱਲੇ ਨਾ। ਤੇ ਹੁਣ ਅਸੀਂ ਜਿਵੇਂ ਲੱਡੂ ਬਣਾਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਇੱਕ ਕੋਫਤਾ ਬਣਾ ਕੇ ਅਸੀਂ ਤਿਆਰ ਕਰਾਂਗੇ ਪਹਿਲਾਂ। ਤੁਸੀਂ ਦੇਖੋ, ਕੋਫਤਾ ਬਹੁਤ ਵਧੀਆ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਸਾਰੇ ਕੋਫਤੇ ਬਣਾ ਕੇ ਤਿਆਰ ਕਰ ਲੈਣੇ ਨੇ। ਹੁਣ ਅਸੀਂ ਇੱਕ ਪਲੇਟ ਦੇ ਵਿੱਚ ਕੌਰਨ ਸਟਾਰਚ ਲਵਾਂਗੇ। ਹੁਣ ਅਸੀਂ ਇੱਕ ਇੱਕ ਕੋਫਤਾ ਕਰਕੇ ਕੌਰਨ ਸਟਾਰਚ 'ਚ ਲਪੇਟ ਲੈਣਾ ਹੈ। ਐਕਸਟਰਾ ਕੌਰਨ ਸਟਾਰਚ ਨੂੰ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਉਤਾਰ ਲੈਣਾ ਹੈ। ਸਾਰੇ ਕੋਫਤੇ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਤੇਲ ਨੂੰ ਬਹੁਤ ਵਧੀਆ ਗਰਮ ਕਰਨਾ ਹੈ ਤੇ ਇਸ ਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਕੋਫਤੇ ਉਹ ਐਡ ਕਰਨੇ ਨੇ, ਕਿਉਂਕਿ ਜੇ ਅਸੀਂ ਸਾਰੇ ਕੋਫਤੇ ਇੱਕੋ ਵਾਰ ਹੀ ਪਾ ਦਾਂਗੇ ਤੇ ਕੋਫਤੇ ਜਿਹੜੇ ਆ ਉਹ ਖਿੱਲਰ ਜਾਂਦੇ ਨੇ। ਕੋਫਤਿਆਂ ਨੂੰ ਆਪਾਂ ਵਿੱਚ ਵਿੱਚ ਹਲਕਾ ਹਲਕਾ ਹਿਲਾਉਂਦੇ ਰਵਾਂਗੇ। ਜਦੋਂ ਕੋਫਤਿਆਂ ਦਾ ਕਲਰ ਗੋਲਡਨ ਬਰਾਊਨ ਹੋ ਜਾਵੇ, ਹੁਣ ਅਸੀਂ ਇਸ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ।
ਤੁਸੀਂ ਪਲੇਟ ਦੇ ਉੱਪਰ ਟਿਸ਼ੂ ਪੇਪਰ ਰੱਖ ਕੇ ਵੀ ਉਸ ਦੇ ਉੱਪਰ ਕੋਫਤੇ ਰੱਖ ਸਕਦੇ ਹੋ। ਇਸ ਦੇ ਨਾਲ ਜਿੰਨਾ ਵੀ ਐਕਸਟਰਾ ਆਇਲ ਆ, ਉਹ ਆਪਣੇ ਆਪ ਹੀ ਰਿਮੂਵ ਹੋ ਜਾਏਗਾ। ਹੁਣ ਮੈਂ ਤੁਹਾਨੂੰ ਇੱਕ ਕੋਫਤਾ ਤੋੜ ਕੇ ਦਿਖਾਨੀ ਹੈ। ਸੋ ਦੇਖੋ, ਬਿਲਕੁਲ ਰੂੰ ਵਰਗਾ ਕੋਫਤਾ ਬਣ ਕੇ ਤਿਆਰ ਹੋਇਆ ਹੈ, ਇੱਕਦਮ ਮੂੰਹ ਵਿੱਚ ਘੁਲ ਜਾਣ ਵਾਲਾ। ਮਸਾਲੇ ਨੂੰ ਭੁੰਨ ਕੇ ਰੱਖਿਆ ਸੀ, ਉਹ ਠੰਡਾ ਹੋ ਚੁੱਕਾ ਹੈ। ਹੁਣ ਇਸ ਮਸਾਲੇ ਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਸ ਦੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲੈਣੀ ਹੈ। ਹੁਣ ਅਸੀਂ ਥਰਡ ਸਟੈਪ ਦੇ ਵਿੱਚ ਕੜਾਈ ਦੇ ਵਿੱਚ ਅੱਧਾ ਵੱਡਾ ਚਮਚ ਸਰਸੋਂ ਦਾ ਤੇਲ ਐਡ ਕਰਾਂਗੇ, ਥੋੜਾ ਜਿਹਾ ਮੱਖਣ ਪਾ ਦੇਵਾਂਗੇ। ਤੇਲ ਗਰਮ ਹੋ ਜਾਵੇ, ਗੈਸ ਨੂੰ ਆਪਾਂ ਸਿਮ ਕਰ ਦਵਾਂਗੇ। ਜੋ ਅਸੀਂ ਪੇਸਟ ਬਣਾ ਕੇ ਰੱਖੀ ਹੋਈ ਸੀ, ਉਹ ਅਸੀਂ ਛੰਨੀ ਦੇ ਵਿੱਚ ਐਡ ਕਰਕੇ ਇਸ ਨੂੰ ਬਹੁਤ ਵਧੀਆ ਛਾਣ ਲੈਣਾ ਹੈ। ਸੋ ਜਦੋਂ ਵੀ ਤੁਹਾਡਾ ਮਲਾਈ ਕੋਫਤਾ ਖਾਣ ਨੂੰ ਦਿਲ ਕਰੇ, ਤੁਸੀਂ ਝਟਪਟ ਹੀ ਇਸ ਮਲਾਈ ਕੋਫਤੇ ਦੀ ਰੈਸਿਪੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਜਾਂ ਤੁਹਾਡੇ ਕੋਈ ਸਪੈਸ਼ਲ ਗੈਸਟ ਆਏ ਹੋਣ ਤਾਂ ਤੁਸੀਂ ਉਹਨਾਂ ਨੂੰ ਵੀ ਬਣਾ ਕੇ ਇਹ ਰੈਸਿਪੀ ਖਵਾ ਸਕਦੇ ਹੋ। ਸਾਰੇ ਜਾਣੇ ਤੁਹਾਡੀ ਤਾਰੀਫ ਕਰਦੇ ਰਹਿ ਜਾਣਗੇ। ਪੇਸਟ ਨੂੰ ਆਪਾਂ ਬਹੁਤ ਵਧੀਆ ਛਾਣ ਲਿਆ ਹੈ। ਹੁਣ ਅਸੀਂ ਇਸ ਗ੍ਰੇਵੀ ਨੂੰ ਆਪਾਂ 3 ਤੋਂ 4 ਮਿੰਟ ਪਕਾਉਣਾ ਹੈ। 3-4 ਮਿੰਟ ਬਾਅਦ ਗ੍ਰੇਵੀ ਪੱਕ ਕੇ ਬਹੁਤ ਵਧੀਆ ਤਿਆਰ ਹੋ ਚੁੱਕੀ ਹੈ। ਹੁਣ ਜਿਸ ਦੇ ਵਿੱਚ ਅਸੀਂ ਪੇਸਟ ਬਣਾਈ ਸੀ, ਉਸ ਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਕੇ ਤੇ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਗ੍ਰੇਵੀ ਦੇ ਵਿੱਚ ਪਾਣੀ ਐਡ ਕੀਤਾ ਤੇ 1 ਮਿੰਟ ਲਈ ਪਕਾਵਾਂਗੇ। ਇਸ ਦੇ ਵਿੱਚ 2 ਚਮਚ ਅਸੀਂ ਫਰੈਸ਼ ਮਲਾਈ ਜਿਹੜੀ ਉਹ ਪਾਵਾਂਗੇ। ਤੁਸੀਂ ਚਾਹੇ ਇਸ ਦੇ ਵਿੱਚ ਵਿਪ ਕਰੀਮ, ਚਾਹੇ ਘਰ ਦੀ ਮਲਾਈ ਵੀ ਐਡ ਕਰ ਸਕਦੇ ਹੋ। ਮਲਾਈ ਐਡ ਕਰਨ ਦੇ ਨਾਲ ਗ੍ਰੇਵੀ ਦੇ ਵਿੱਚ ਥੋੜੀ ਜਿਹੀ ਸਵੀਟਨੈਸ ਆ ਜਾਂਦੀ ਹੈ। ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਅੱਧਾ ਛੋਟਾ ਚਮਚ ਅਸੀਂ ਨਮਕ ਐਡ ਕਰਾਂਗੇ, ਅੱਧਾ ਛੋਟਾ ਚਮਚ ਅਸੀਂ ਗਰਮ ਮਸਾਲਾ ਐਡ ਕਰਾਂਗੇ, ਅੱਧਾ ਛੋਟਾ ਚਮਚ ਅਸੀਂ ਕਾਲੀ ਮਿਰਚ ਪਾਊਡਰ ਪਾਵਾਂਗੇ, ਅੱਧਾ ਛੋਟਾ ਚਮਚ ਅਸੀਂ ਧਨੀਆ ਪਾਊਡਰ ਪਾਵਾਂਗੇ ਤੇ 1 ਚਮਚ ਅਸੀਂ ਚੀਨੀ ਦਾ ਐਡ ਕਰਾਂਗੇ। ਮਸਾਲਿਆਂ ਨੂੰ ਆਪਾਂ ਗ੍ਰੇਵੀ ਦੇ ਵਿੱਚ ਮਿਕਸ ਕਰ ਲੈਣਾ ਹੈ।
ਹੁਣ ਇੱਕ ਵੱਡਾ ਚਮਚ ਅਸੀਂ ਕ੍ਰਸ਼ ਕਰਕੇ ਕਸੂਰੀ ਮੇਥੀ ਪਾਵਾਂਗੇ, ਮਿਕਸ ਕਰ ਲਵਾਂਗੇ। ਸੋ ਬਹੁਤ ਹੀ ਟੇਸਟੀ ਤੇ ਬਹੁਤ ਹੀ ਰਿਚ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਪਲੇਟ ਦੇ ਵਿੱਚ ਕੋਫਤੇ ਪਾਵਾਂਗੇ। ਸੋ ਗ੍ਰੇਵੀ ਦਾ ਵੀ ਸਰਵ ਕਰਨ ਦਾ ਇੱਕ ਵੱਖਰਾ ਹੀ ਤਰੀਕਾ ਹੈਗਾ ਹੈ। ਕੋਫਤਿਆਂ ਨੂੰ ਅਸੀਂ ਗ੍ਰੇਵੀ ਦੇ ਵਿੱਚ ਨਹੀਂ ਪਾਵਾਂਗੇ, ਬਲਕਿ ਗ੍ਰੇਵੀ ਨੂੰ ਅਸੀਂ ਕੋਫਤਿਆਂ ਦੇ ਉੱਪਰ ਪਾਵਾਂਗੇ। ਬਿਲਕੁਲ ਰੈਸਟੋਰੈਂਟ ਸਟਾਈਲ ਸਾਡੇ ਮਲਾਈ ਕੋਫਤਾ ਬਣ ਕੇ ਬਹੁਤ ਹੀ ਟੇਸਟੀ ਤਿਆਰ ਨੇ। ਇੱਕਦਮ ਰੂੰ ਵਰਗੇ ਮੁਲਾਇਮ ਕੋਫਤੇ ਬਣ ਕੇ ਤਿਆਰ ਨੇ। ਇਸ ਦੇ ਉੱਪਰ ਥੋੜੀ ਜਿਹੀ ਮਲਾਈ ਪਾਵਾਂਗੇ ਗਾਰਨਿਸ਼ ਕਰਨ ਲਈ। ਸੋ ਅੱਜ ਦੀ ਰੈਸਿਪੀ ਤੁਹਾਨੂੰ ਟਿਪਸ ਐਂਡ ਟ੍ਰਿਕਸ ਦੇ ਨਾਲ ਮੈਂ ਤੁਹਾਨੂੰ ਦੱਸੀ ਹੈ ਤੇ ਇਸੇ ਤਰੀਕੇ ਨਾਲ ਕੋਫਤੇ ਦੀ ਰੈਸਿਪੀ ਬਣਾ ਕੇ ਤੁਸੀਂ ਦੇਖ ਸਕਦੇ ਹੋ। ਰੈਸਿਪੀ ਪਸੰਦ ਆਈ ਤੇ ਮੈਨੂੰ ਕਮੈਂਟ ਸੈਕਸ਼ਨ 'ਚ ਲਿਖ ਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤੇ ਸਾਡੇ Dilbir Rasoi channel ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।